Sarbjit sangrurvi ਦੀ ਕਵਿਤਾ। ਫਿਰੇ ਵੱਗ ਚਾਹੇ ਭੇਡਾਂ ਬੱਕਰੀਆਂ ਦਾ, ਫਿਰੇ ਵੱਗ ਚਾਹੇ ਭੇਡਾਂ ਬੱਕਰੀਆਂ ਦਾ, ਝੁੰਡ ਵਿੱਚ ਰਹਿੰਦੇ ਕਹਿੰਦੇ ਕਦੇ ਸ਼ੇਰ ਨਹੀਂ ਹੁੰਦੇ। ਝੁੰਡ ਵਿੱਚ ਰਹਿੰਦੇ ਕਹਿੰਦੇ ਕਦੇ ਸ਼ੇਰ ਨਹੀਂ ਹੁੰਦੇ। ਰੱਖਦੀ ਹੱਸਦੀ ਵਸਦੀ ਨੱਸਦੀ ਆਸ ਹੀ, ਰੱਖਦੀ ਹੱਸਦੀ ਵਸਦੀ ਨੱਸਦੀ ਆਸ ਹੀ, ਜੋ ਦੇਖ ਮੁਸੀਬਤਾਂ ਨੂੰ ਹਾਰ ਢੇਰ ਨਹੀਂ ਹੁੰਦੇ, ਢੇਰ ਨਹੀਂ ਹੁੰਦੇ। ਦੱਬਣ ਨੂੰ ਹਰ ਕੋਈ ਦੱਬਣਾ ਚਾਹੁੰਦਾ ਏ, ਦੱਬਣ ਨੂੰ ਹਰ ਕੋਈ ਦੱਬਣਾ ਚਾਹੁੰਦਾ ਏ, ਜਦ ਤੱਕ ਮਿਲਦੇ ਸ਼ੇਰ ਨੂੰ।